ਤੇ ਤੁਹਾਡਾ ਪਿੰਡ ਕਿਹੜਾ ਜੀ?
ਆ ਡੇਰਾ ਆਪਣਾ ਮੱਧੂ।
ਥਾਣਾ ਭਿੰਡੀ ਸਾਹਿਬ ਦਾ ਵੈਸੇ ਦਰਖਾਸਤ ਲੈ ਕੇ ਤੁਸੀਂ ਪਹੁੰਚੇ ਸੀ, ਕੀ ਮਸਲਾ ਕੀ ਹੋਇਆ ਸੀ?
ਇਹ ਪੁੱਤ ਸਵੇਰੇ ਨੌ ਸਾਡੀ ਦੇ ਝਗੜੇ ਦੇ ਵਿੱਚ ਇਹਨਾਂ ਨੇ ਸਾਡਾ ਪਾਣੀ ਬਦੋ ਬਰੀ ਕੱਢਦੇ ਹਾਂ ਤੇ ਗਲ ਪਏ ਨੇ।
ਕਿੰਨਾ ਨੇ?
ਇਹ ਹੈ ਜਿਹੜਾ ਸਾਡਾ ਆਹ ਜਿਨ੍ਹਾਂ ਨਾਲ ਨਿਬੜਨ ਡਏ ਆ।
ਕੌਣ ਨੇ, ਨਾਂ ਲਓ।
ਆਹ ਭੁੱਕ ਬੱਗਾ, ਲਾਭ, ਛਿੰਦਾ ਸਿੰਘ।
ਹੂੰ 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 ਹੂੰ।
ਇਹਨਾਂ ਸਵੇਰੇ ਸਾਡੇ ਘਰ ਤੱਕ ਮਾਰ ਕੀਤੀ, ਜੋ ਕੰਧ ਕੋਠਾ ਢੱਠਾ ਹੈ।
ਹੂੰ
ਮੇਰੀਆਂ ਪੋਤਰੀਆਂ ਜਵਾਨਾਂ ਦੇ ਗਲ ਪੈਂਦੇ ਹਨ, ਮਾਰਦੇ ਸਨ।
ਹੂੰ।
ਫਿਰ ਮੇਰੇ ਦੋਹਤੇ ਆਏ ਨੇ ਮੈਨੂੰ ਛੱਡਣ, ਉਂਗਲ ਮੇਰੀ ਵੀ ਟੁੱਟੀ, ਮੇਰੀਆਂ ਧੀਆਂ ਦੇ ਸਿਰ ਪਾਟੇ ਨੇ।
ਹੂੰ
ਉਹ ਉਧਰ ਦਾਖਲ ਕਰਾਈਆਂ ਨੇ।
ਹੂੰ
ਇਹਨਾਂ ਇੱਥੇ ਰਾਜੀਨਾਮਾ ਕਰ ਲਿਆ। ਕਲੰਛਣ ਚ ਮੇਰਾ ਹਿੱਸਾ ਹੈ ਬੱਤੀ ਦਾ ਚਵੀਆਂ ਜਿਹੜੀ ਇਹ ਟਾਂਸਰਾਂ ਵੱਡਾ, ਤੇ ਬਾਕੀ ਬੋਰ ਚ ਇਹਨਾਂ ਮੈਨੂੰ ਤੀਹ ਹਜ਼ਾਰ ਸਾਰਾ ਮੰਨੇ ਨੇ।
ਹੂੰ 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 ਤੁਹਾਨੂੰ ਮਨਜ਼ੂਰ ਹੈ ਫੈਸਲਾ?
ਤੇ ਮੈਂ ਚੁੱਪ ਮੈਂ ਹਾਂਜੀ, ਮਨਜ਼ੂਰ ਪੁੱਤ, ਹੁਣ ਮੈਂ ਕੀ ਕਰ ਸਕਦੀ ਹਾਂ?
ਮਨਜ਼ੂਰ ਜੇ ਫੈਸਲਾ ਤੁਹਾਨੂੰ?
ਮੇਰਾ ਬੰਦਾ ਹੈ ਨਹੀਂ, ਮੇਰੇ ਆ ਦੋ ਪੋਤਰੇ ਨੇ, ਨਾ ਮੇਰਾ ਪੋਤੇ ਤੇ ਨਾ ਮੇਰਾ ਬੰਦਾ ਹੈ।
ਹੂੰ। ਹਾਂ।
ਤੇ ਪੰਜ ਮੇਰੀਆਂ ਧੀਆਂ ਨੇ ਤੇ ਤਿੰਨ ਪੋਤਰੀਆਂ ਨੇ, ਤਿੰਨਾਂ ਪੋਤਰੀਆਂ ਨੂੰ ਸਵੇਰੇ ਧੂ ਧੂ ਮਾਰਿਆ ਨਾ।
ਅੱਛਾ, ਤੇ ਉਹਨਾਂ ਨੂੰ ਦਾਖਲ ਕਰਾਇਆ ਹਸਪਤਾਲ?
ਆਹ ਆਹ ਦਾਖਲ ਨੇ ਦੋ ਧੀਆਂ।
ਤੇ ਇਹ ਫਿਰ ਸਾਂਝੀਆਂ ਪੰਚਾਇਤਾਂ ਤੋਂ ਪੈਕ ਦੇ ਵਿੱਚ ਫੇਰ ਫੈਸਲਾ ਨਿਬੜਿਆ ਜੀ ਇਹ?
ਹਾਂਜੀ ਹਾਂਜੀ।
ਮੈਂ ਤੁਹਾਨੂੰ ਮਨਜ਼ੂਰ ਹੈ ਫੈਸਲਾ?
ਚਲੋ ਜੀ, ਹੁਣ ਮਨਜ਼ੂਰ ਹੀ ਕਰਨਾ ਪੈਣਾ।
ਤੁਹਾਨੂੰ ਹੁਣ ਕੀ ਫੈਸਲਾ ਕੀ ਨਿਬੜਿਆ? ਪੈਸੇ ਤੁਹਾਨੂੰ ਕਨੈਕਸ਼ਨ ਦੇ ਪੈਸੇ ਮਿਲਦੇ ਪਏ ਨੇ?
ਹਾਂਜੀ, ਬੋਰ ਦੇ ਮਿਲਣੇ ਨੇ, ਕਨੈਕਸ਼ਨ ਦੇ ਨਹੀਂ ਮਿਲਣੇ, ਬੋਰ ਦੇ ਮਿਲਣੇ।
ਕਿੰਨੇ ਪੈਸੇ? ਬੋਰ ਦੇ ਕਿੰਨੇ?
ਤੀਹ ਹਜ਼ਾਰ।
ਤੀਹ ਹਜ਼ਾਰ ਰੁਪਏ। ਕਿੰਨੀ ਤਰੀਕ ਤੱਕ ਤੇ ਤੁਹਾਨੂੰ ਪੈਸੇ ਦਾ ਕਰਾਰ ਕੀਤਾ ਗਿਆ?
ਪੰਦਰਾਂ ਤਰੀਕ।
ਪੰਦਰਾਂ ਤਰੀਕ ਤੱਕ। ਉਦੋਂ ਤੱਕ ਤੁਸੀਂ ਪਾਣੀ ਵਰਤਣ ਦੇ ਹੱਕਦਾਰ ਬਾਰੇ ਲਿਖਿਆ?
ਹਾਂਜੀ, ਲਿਖਿਆ ਨਾ।
ਚਲੋ।
ਆਪੇ ਛੱਡਣਗੇ, ਗੁੱਡੀਆਂ ਜਾਣਗੀਆਂ, ਮੈਂ ਜਾਣਾ ਨਹੀਂਗਾ, ਗੁੱਡੀਆਂ ਜਾਣਗੀਆਂ, ਇਹ ਛੱਡ ਦੇਣ ਕਰਨ ਪਾਣੀ ਤੇ ਮੇਰੀ ਪੈਲੀ ਭਰ ਜਿਆ ਕਰੇ।
ਹਾਂ, ਤੇ ਤੁਸੀਂ ਹੁਣ ਜਿਨ੍ਹਾਂ ਨਾਲ ਝਗੜਾ ਹੋਇਆ ਉਹਨਾਂ ਦਾ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ?
ਪੁੱਤਰ, ਮੈਂ ਹੁਣ ਕੀ ਕਰ ਸਕਦੀ ਆ? ਇਹਨਾਂ ਨੇ ਮੈਨੂੰ ਪੰਚਾਇਤਾਂ ਨੇ ਬੰਨ ਘੁੱਟ ਕੇ ਬਹਾ ਲਿਆ, ਕੁੜੀਆਂ ਦਾਖਲ ਕਰਾਈਆਂ, ਮੇਰੀ ਉਂਗਲ ਟੁੱਟੀ, ਮੇਰੀ ਨੂੰਹ ਦੇ ਕੱਪੜੇ ਪਾੜੇ ਨੇ, ਉਹ ਉਹ ਵੀ ਉੱਥੇ ਕੁੜੀਆਂ ਕੋਲ ਗਈ ਹੈ ਨਾ।
ਹੂੰ। ਨਹੀਂ, ਹੁਣ ਤੇ ਮੌਜੂਦਾ ਤੁਸੀਂ ਫੈਸਲਾ ਫਿਰ ਮਨਜ਼ੂਰ ਹੈ ਤੁਹਾਨੂੰ?
ਮਨਜ਼ੂਰ ਹੀ ਪੁੱਤ ਕਰਨਾ ਪੈਣਾ, ਹੋਰ ਕੀ ਕਰ ਸਕਦੇ? ਪੰਚਾਇਤਾਂ ਦਾ ਹੁਣ ਮੰਨਣੀ ਪੈਂਦੀ।
ਚਲੋ ਠੀਕ। ਪਹੁੰਚਾ ਤੁਹਾਡੇ ਕੋਲ ਝਗੜੇ ਦਾ, ਸ਼ਾਇਦ ਪਾਣੀ ਦੀ ਮੋਟਰ ਦਾ ਮਸਲਾ ਸੀ ਕੋਈ, ਜਾਣਕਾਰੀ ਦੇ ਦਿਓ ਕਿਹੜੀ ਕਿਹੜੀਆਂ ਪਾਰਟੀਆਂ ਦਾ, ਕਿਹਨਾਂ ਦਾ ਆਪਸ 'ਚ ਝਗੜਾ ਹੋਇਆ ਤੇ ਕੀ ਨਿਬੜਿਆ ਇਹਨਾਂ ਦਾ?
ਵੇਖੋ ਜੀ, ਪਿੰਡ ਭਿੰਡੀ ਸੈਦਾਂ ਦੇ ਵਿੱਚ ਬੀਰ ਕੌਰ ਦਾ ਆਪਣੇ ਜੇਠ ਦੇ ਨਾਲ ਝਗੜਾ ਹੋਇਆ ਸੀ ਪਾਣੀ ਦੀ ਵੰਡ ਤੋਂ ਲੈ ਕੇ, ਜਿੱਥੇ ਇਹਨਾਂ ਦੇ ਵਿੱਚ ਆਪਸ ਵਿੱਚ ਥੋੜ੍ਹੀ ਬਹੁਤੀ ਤਕਰਾਰ ਹੋ ਗਈ। ਉਹ ਜਿਹੜਾ ਅੱਜ ਪਿੰਡ ਦੇ ਮੋਹਤਬਰਾਂ ਨੇ, ਰਿਸ਼ਤੇਦਾਰਾਂ ਨੇ ਆਪਸ ਵਿੱਚ ਬਹਿ ਕੇ ਇਹਨਾਂ ਦਾ ਨਿਬੇੜਤਾ। ਜਿਹੜਾ ਇਹਨਾਂ ਦਾ ਪਾਣੀ ਦਾ ਹੈਗਾ ਸੀ, ਉਹ ਕਰਕੇ ਛਿੰਦਾ ਸਿੰਘ ਦੇ ਵੱਲੋਂ ਜਿਹੜੇ ਆ ਉਹ ਪੈਸੇ ਉਹਨੂੰ ਆਪਣੀ ਵੀਰ ਕੌਰ ਨੂੰ ਉਹਦਾ ਹਿੱਸਾ ਦੇ ਦਿੱਤਾ ਗਿਆ। ਹੁਣ ਦੋਵੇਂ ਪਾਰਟੀਆਂ ਇੱਕ ਦੂਸਰੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣੀਆਂ ਚਾਹੁੰਦੀਆਂ।
ਇਹਨਾਂ ਦਾ ਰਾਜੀਨਾਮਾ ਹੋ ਗਿਆ ਜੀ? ਜਦੋਂ ਪੈਸੇ ਦੇ ਦਿੱਤੇ ਗਏ ਨੇ ਕਿ ਕੋਈ ਤਰੀਕ ਮਿੱਥੀ ਹੈ ਜੀ?
ਬਿਲਕੁਲ, ਉਹਨਾਂ ਦਾ ਲਿਖ ਲਿਖਤੀ ਰਾਜੀਨਾਮਾ ਹੋ ਗਿਆ ਜੀ ਤੇ ਇਹਨਾਂ ਨੂੰ ਪੰਦਰਾਂ ਤਰੀਕ ਨੂੰ ਜਿਹੜੇ ਬਣਦੇ ਪੈਸੇ ਆ, ਉਹ ਛਿੰਦਾ ਸਿੰਘ ਪਾਰਟੀ ਦੇ ਦੇਵੇ।
ਹੂੰ ਦੋਨੋਂ ਪਾਰਟੀਆਂ ਸੰਤੁਸ਼ਟ ਨੇ?
ਬਿਲਕੁਲ ਜੀ, ਦੋਨੇ ਪਾਰਟੀਆਂ ਸੰਤੁਸ਼ਟ ਆ, ਤੁਹਾਡੇ ਸਾਹਮਣੇ ਬੈਠੀਆਂ ਨੇ, ਆਪੋ ਆਪਣੇ ਘਰ ਨੂੰ ਖੁਸ਼ੀ ਖੁਸ਼ਹਾਲੀ ਚੱਲੀਆਂ। ਜਿਹੜਾ ਇਹਨਾਂ ਦਾ ਸਾਂਝਾ ਕਨੈਕਸ਼ਨ ਸੀ, ਕਨੈਕਸ਼ਨ ਬਿਜਲੀ ਦੇ ਵਿੱਚ ਜਿਹੜਾ ਵਾ ਉਹ ਤੀਸਰਾ ਹਿੱਸਾ ਵੀਰ ਕੌਰ ਦਾ ਬਰਕਰਾਰ ਰਹੂਗਾ, ਪਰ ਜਿਹੜਾ ਬੋਰ ਦਾ ਤੀਸਰਾ ਹਿੱਸਾ ਸੀ ਉਹਦਾ ਖਰਚੇ ਦੇ ਰੂਪ ਦੇ ਵਿੱਚ ਤੀਹ ਹਜ਼ਾਰ ਰੁਪਇਆ ਜਿਹੜਾ ਵਾ ਉਹ ਛਿੰਦਾ ਸਿੰਘ ਧਿਰ ਇਹਨਾਂ ਨੂੰ ਦੇ ਦੂਗੀ ਪੰਦਰਾਂ ਤਰੀਕ ਨੂੰ, ਤੇ ਜਿੰਨਾ ਚਿਰ ਤੱਕ ਇਹਨਾਂ ਨੂੰ ਖਰਚਾ ਨਹੀਂ ਦਿੱਤਾ ਜਾਂਦਾ ਉਹਨੇ ਦਿਨ ਤੱਕ ਮਾਤਾ ਜਿਹੜੀ ਆ ਉਹ ਪਾਣੀ ਲਾ ਸਕਦੀ ਹੈ।
ਪਾਣੀ ਵਰਤਣ ਦੇ ਹੱਕਦਾਰ ਨੇ ਉਹਦੀ ਦੇਰ ਤੱਕ।
ਬਿਲਕੁਲ ਜੀ।